ਪਿੰਡ ਰਾਮਪੁਰ ਵਿਖੇ ਪਰਿਵਾਰਕ ਮੈਂਬਰਾਂ ਸਮੇਤ ਆਪਣੇ ਘਰ ਵਿੱਚ ਸੁੱਤੇ ਪਏ ਇੱਕ ਵਿਅਕਤੀ ਤੇ ਤੇਜ਼ਾਬ ਸੁੱਟ ਕੇ ਉਸ ਨੂੰ ਗੰਭੀਰ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਦੀ ਤਫਤੀਸ਼ ਕਰ ਰਹੇ ਥਾਣਾ ਬਡਾਲੀ ਆਲਾ ਸਿੰਘ ਦੇ ਸਹਾਇਕ ਥਾਣੇਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਬਲਵਿੰਦਰ ਕੌਰ ਵਾਸੀ ਪਿੰਡ ਰਾਮਪੁਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਦੱਸਿਆ ਕਿ ਉਸ ਦਾ ਪਤੀ ਅਮਨਦੀਪ ਸਿੰਘ ਉਮਰ ਬਤਾਲੀ ਸਾਲ ਪ੍ਰਾਈਵੇਟ ਨੌਕਰੀ ਕਰਦਾ ਹੈ, ਜੋ ਕਿ ਚੌਵੀ ਜੁਲਾਈ ਦੀ ਰਾਤ ਨੂੰ ਆਪਣੀਆਂ ਦੋ ਧੀਆਂ ਅਤੇ ਪਤਨੀ ਸਮੇਤ ਘਰ ਵਿਚਲੇ ਕਮਰੇ ਵਿੱਚ ਸੁੱਤਾ ਪਿਆ ਸੀ, ਤਾਂ ਰਾਤ ਨੂੰ ਕਰੀਬ ਇੱਕ ਵਜੇ ਕਿਸੇ ਨਾਮਾਲੂਮ ਵਿਅਕਤੀ ਵਿਅਕਤੀਆਂ ਨੇ ਉਨ੍ਹਾਂ ਦੀ ਕਮਰੇ ਦੀ ਕੂਲਰ ਵਾਲੀ ਖਿੜਕੀ 'ਚੋਂ ਉਸਦੇ ਪਤੀ ਉੱਪਰ ਤੇਜ਼ਾਬ ਜਲਨਸ਼ੀਲ ਪਦਾਰਥ ਸੁੱਟ ਦਿੱਤਾ, ਜਿਸ ਕਾਰਨ ਉਸਦੇ ਪਤੀ ਦਾ ਮੂੰਹ, ਅੱਖਾਂ ਅਤੇ ਸਰੀਰ ਦੇ ਕਈ ਹਿੱਸਿਆਂ ਤੇ ਕਾਫੀ ਜਲਨ ਹੋਣ ਲੱਗ ਪਈ ਤੇ ਉਸ ਦਾ ਬਿਸਤਰਾ ਅਤੇ ਕੱਪੜੇ ਵੀ ਸੜ ਗਏ, ਜਿਸ ਉਪਰੰਤ ਉਸਦੇ ਪਤੀ ਨੂੰ ਸੈਕਟਰ ਬੱਤੀ ਹਸਪਤਾਲ ਚੰਡੀਗੜ੍ਹ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਅਮਨਦੀਪ ਸਿੰਘ ਦੀ ਪਤਨੀ ਦੇ ਬਿਆਨਾਂ ਤੇ ਥਾਣਾ ਬਡਾਲੀ ਆਲਾ ਸਿੰਘ ਵਿਖੇ ਨਾਮਾਲੂਮ ਵਿਅਕਤੀ ਵਿਅਕਤੀਆਂ ਵਿਰੁੱਧ ਇੱਕ ਸੌ ਚੌਵੀ ਇੱਕ ਬੀਐਨਐਸ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਸਹਾਇਕ ਥਾਣੇਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਅਨੁਸਾਰ ਅਮਨਦੀਪ ਸਿੰਘ ਸ਼ਰੀਫ ਕਿਸਮ ਦਾ ਵਿਅਕਤੀ ਹੈ, ਜਿਸ ਦਾ ਕਦੇ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੁਣਿਆ।
ਮਾਮਲਾ ਇਸ ਤਰ੍ਹਾਂ ਸੀਗਾ ਕਿ ਮਿਤੀ ਪੱਚੀ ਤਰੀਕ ਪੱਚੀ ਸੱਤ ਦੋ ਹਜ਼ਾਰ ਚੌਵੀ ਨੂੰ ਸੁਬਾਹ ਪੱਤੀ ਹਸਪੀਟਲ ਚੰਡੀਗੜ੍ਹ ਤੋਂ ਅਹ, ਰੁਕਾ ਮੌਸੂਲ ਹੋਇਆ ਸੀਗਾ ਕਿ ਅਮਨਦੀਪ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਪਿੰਡ ਰਾਮਪੁਰ, ਥਾਣਾ ਬਡਾਲੀ ਆਲਾ ਸਿੰਘ, ਕੋਈ ਜਲਨ ਕਰਕੇ ਜਿਹੜਾ ਹੈਗਾ ਇਲਾਜ ਲਈ ਦਾਖਲ ਹੋਇਆ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਮੈਸੇਜ ਆਇਆ ਸੀਗਾ ਵੀ ਉਹ ਜਿਹੜਾ ਹੈਗਾ ਰੈਫਰ ਕਰਕੇ ਪੀਜੀਆਈ ਚੰਡੀਗੜ੍ਹ ਭੇਜ ਦਿੱਤਾ ਗਿਆ। ਤੇ ਚੰਡੀਗੜ੍ਹ ਪੀਜੀਆਈ ਜਾ ਕੇ ਉੱਥੇ ਡਾਕਟਰ ਸਾਹਿਬ ਤੋਂ ਜਿਹੜਾ ਇਹਨਾਂ ਦਾ ਬਿਆਨ ਲੈਣ ਸੰਬੰਧੀ ਫਿਟਨੈਸ ਜਿਹੜੀ ਆ ਦਰਖਾਸਤ ਦਿੱਤੀ ਸੀਗੀ। ਡਾਕਟਰ ਸਾਹਿਬ ਨੇ ਜਿਹੜਾ ਸੀਗਾ ਉਹਨੂੰ ਅਮਨਦੀਪ ਸਿੰਘ ਨੂੰ ਬਿਆਨ ਦੇਣ ਦੇ ਅਨਫਿਟ ਦੱਸਿਆ ਸੀਗਾ, ਜਿਹਦੇ ਪਾਸ ਇਹਦੀ ਘਰਵਾਲੀ ਬਲਵਿੰਦਰ ਕੌਰ ਪਤਨੀ ਅਮਨਦੀਪ ਸਿੰਘ ਵਾਸੀ ਪਿੰਡ ਰਾਮਪੁਰ ਮੌਜੂਦ ਸੀਗੀ, ਜਿਹਨਾਂ ਨੇ ਆਪਣਾ ਬਿਆਨ ਤਹਿਰੀਰ ਕਰਾਇਆ ਸੀਗਾ ਕਿ ਉਸਦੇ ਦੋ ਲੜਕੀਆਂ ਹਨ ਤੇ ਇੱਕ ਪਤੀ ਤੇ ਇੱਕ ਇਹ ਖੁਦ, ਚਾਰੋਂ ਮੈਂਬਰ ਜਿਹੜੇ ਘਰ ਦੇ ਅੰਦਰ ਇੱਕ ਕਮਰੇ ਦੇ ਵਿੱਚ ਸੁੱਤੇ ਸੀਗੇ। ਜਿਹੜੀ ਜਗ੍ਹਾ ਤੇ ਕੂਲਰ ਵਾਲਾ ਕੂਲਰ ਲਗਾਇਆ ਜਾਂਦਾ ਹੈ, ਉਹ ਵਿੰਡੋ ਜਿਹੜੀ ਆ ਖੁੱਲ੍ਹੀ ਸੀਗੀ ਤੇ ਉੱਥੋਂ ਦੀ ਕੋਈ ਰਾਤ ਨੂੰ ਇੱਕ ਵਜੇ ਆ ਕੇ ਕੋਈ ਨਾਮਾਲੂਮ ਵਿਅਕਤੀ ਜਾਂ ਵਿਅਕਤੀਆਂ ਨੇ ਆ ਕੇ ਕੋਈ ਜਲਨਸ਼ੀਲ ਪਦਾਰਥ ਜਾਂ ਤੇਜ਼ਾਬ ਟਾਈਪ ਉਹਦੇ ਉੱਪਰ ਗੇਰ ਦਿੱਤਾ ਹੈਗਾ, ਜਿਹਦੇ ਨਾਲ ਉਹਦੇ ਸਾਰੇ ਕੱਪੜੇ ਜਿਹੜੇ ਸੀਗੇ ਉਹ ਜਲ ਗਏ ਸੀਗੇ, ਪਹਿਨੇ ਹੋਏ ਵੀ ਤੇ ਥੱਲੇ ਬਿਸਤਰਾ ਵੀ, ਤੇ ਉਹਦੇ ਅੱਖ ਤੇ, ਮੂੰਹ ਤੇ ਤੇ ਸਰੀਰ ਤੇ ਕਾਫੀ ਜ਼ਿਆਦਾ ਜਿਹੜਾ ਸੀਗਾ ਉਹ ਨੁਕਸ ਪ- ਪੈਣ ਕਰਕੇ, ਜਿਹੜਾ ਤਰਲ ਪਦਾਰਥ ਪੈਣ ਕਰਕੇ ਵੀ ਉਹ ਜਲ ਗਿਆ ਸੀਗਾ, ਜਿਹੜਾ ਕਿ ਹੁਣ ਇਲਾਜ ਲਈ ਉੱਥੇ ਪੀਜੀਆਈ ਦਾਖਲ ਹੈ। ਤੇ ਉਹਦੇ ਘਰ ਵਾਲੀ ਦੇ ਬਿਆਨ ਤੇ ਜਿਹੜਾ ਹੈਗਾ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੱਚੀ ਸੱਤ ਦੋ ਹਜ਼ਾਰ ਚੌਵੀ ਜਿਹੜੀ ਹੈ ਦਰਜ ਕੀਤੀ ਗਈ ਹੈ ਨਾਮਜ਼ਦ ਵਿਅਕਤੀਆਂ ਦੇ ਖਿਲਾਫ। ਉਹਦਾ ਜਿਹੜਾ ਫਰਦਰ ਇਨਵੈਸਟੀਗੇਸ਼ਨ ਹੈ, ਉਹ ਕੀਤੀ ਜਾ ਰਹੀ ਹੈ।
ਮੁੱਢਲੀ ਪੜਤਾਲ ਸਾਹਮਣੇ ਆਈ, ਕੀ ਕਾਰਨ ਰਿਹਾ? ਕੁਝ ਆਇਆ, ਉਹਨਾਂ ਨੇ ਦੱਸਿਆ ਕੁਝ ਕਿਉਂ?
ਕਾਰਨ ਉਹਨਾਂ ਨੇ ਹਜੇ ਕੁਝ ਨਹੀਂ ਦੱਸਿਆ ਹੈਗਾ, ਉਹਨਾਂ ਨੂੰ ਕੋਈ ਜਾਣਕਾਰੀ ਨਹੀਂ, ਨਾ ਹੀ ਉਹਨਾਂ ਨੇ ਕਿਸੇ ਨੂੰ ਦੇਖਿਆ ਹੈਗਾ ਗੇਰਦਿਆਂ ਨੂੰ। ਹਜੇ ਕੋਈ ਸਾਹਮਣੇ ਕੋਈ ਗੱਲ ਆਈ ਨਹੀਂ ਹੈਗੀ।
ਕੀ ਕੰਮ ਕੀ ਕਰਦਾ ਸੀ ਇਹ?
ਕੰਮ ਉਹ ਪ੍ਰਾਈਵੇਟ ਨੌਕਰੀ ਕਰਦਾ ਸੀਗਾ।
ਓਕੇ, ਤੇ ਪੁਰਾਣੀ ਰੰਜਿਸ਼ ਕੋਈ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਸੀ। ਦੱਸਦੇ ਪਿੰਡ ਵਾਲੇ ਤੇ ਦੱਸਣ ਮੁਤਾਬਕ ਵੀ ਉਹ ਬੰਦ- ਜਿਹੜਾ ਸੀਗਾ ਵਿਅਕਤੀ ਸੀਗਾ, ਬਹੁਤ ਸ਼ਰੀਫ ਤੇ ਨੇਕ ਇਨਸਾਨ ਸੀਗਾ, ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੋ ਸਕਦੀ।
ਹੁਣ ਕਿੱਦਾਂ ਉਹਨਾਂ ਦਾ ਹਾਲ ਚਾਲ, ਠੀਕ ਹੈ?
ਹਾਲ ਚਾਲ ਦਾਖਲ ਹੈਗਾ ਹਜੇ ਬੱਤੀ ਦੇ ਵਿੱਚ ਤੇ ਜਿਹੜੇ ਇਲਾਜ ਹੈਗਾ।
ਠੀਕ ਹੈ, ਤੇ ਕਿੰਨੇ ਕੁ ਸਾਲ ਦਾ ਸੀ ਇਹ?
ਇਹ ਬਿਆਲੀ ਸਾਲ ਦੀ ਉਮਰ ਸੀ।
ਠੀਕ ਹੈ।